ਸ਼੍ਰੋਮਣੀ akali dal ਟਕਸਾਲੀ ਦੇ ਸੰਸਥਾਪਕ ਮੈਂਬਰ Sewa Singh Sekhwan ਜੀ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਇਸ ਪਾਰਟੀ ਦਾ ਭਵਿੱਖ ਕੀ ਹੋਏਗਾ, ਮੌਜੂਦਾ ਸਮੇਂ ਦੇ ਵਿੱਚ ਕਿਸ ਤਰੀਕੇ ਨਾਲ ਇਹਨੂੰ ਐਸਟੈਬਲਿਸ਼ ਕੀਤਾ ਜਾ ਰਿਹਾ, ਕਿਹੜਾ ਇਹਦਾ ਵਿਧਾਨ ਸੰਵਿਧਾਨ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ। Sewa Singh Sekhwan ਜੀ, ਤੁਹਾਡੀ ਪਾਰਟੀ ਦਾ ਸ਼੍ਰੋਮਣੀ akali dal ਟਕਸਾਲੀ ਦਾ ਜਿਹੜਾ ਵਿਧਾਨ ਤੇ ਸੰਵਿਧਾਨ ਜਿਹੜਾ ਹੋਏਗਾ, ਉਹ ਮੂਲ ਰੂਪ ਦੇ ਵਿੱਚ akali dal ਬਾਦਲ ਵਾਲਾ ਹੋਏਗਾ, 1920 ਦੇ ਵਿੱਚ ਜਿਹੜਾ ਬਣਿਆ ਸੀ akali dal ਉਹ ਵਾਲਾ ਹੋਏਗਾ, ਜਾਂ ਇਹਦੇ ਵਿੱਚ ਕੁਝ ਤਬਦੀਲੀਆਂ ਵੀ ਹੋਣਗੀਆਂ?
ਵੇਖੋ, ਮੈਂ ਸਭ ਤੋਂ ਪਹਿਲੀ ਗੱਲ ਤਾਂ ਇਹ ਕਹਾਂਗਾ ਕਿ ਅੱਜ ਨਵਾਂ akali dal ਬਣਾਉਣ ਦੀ ਲੋੜ ਕਿਉਂ ਪਈ? ਉਹ ਲੋੜ ਇਸ ਕਰਕੇ ਪਈ ਆ ਕਿ ਜਿਹੜਾ ਬਾਦਲ akali dal ਆ, ਉਹਨੇ 1920 ਵਾਲਾ ਜਿਹੜਾ akali dal ਸੀ, ਉਹਦਾ ਜਿਹੜਾ ਸੰਵਿਧਾਨ ਸੀ, ਉਹਦੇ ਤੇ ਬਿਲਕੁਲ ਪਹਿਰਾ ਨਹੀਂ ਦਿੱਤਾ। ਉਹਨਾਂ ਨੇ ਇੱਕ ਜਿਵੇਂ punjabi ਪਾਰਟੀ ਆਪਾਂ ਕਹਿ ਸਕਦੇ ਹਾਂ, ਉਹ ਬਣਾ ਕੇ ਰੱਖ ਦਿੱਤੀ। ਔਰ ਇਹ ਕਹਿ ਲਓ ਕਿ ਉਹਨਾਂ ਦੀ ਲਿਮਟਿਡ ਕੰਪਨੀ ਜਿਹੜੀ ਆ ਨਾ, ਉਹ ਹੁਣ akali dal ਦੇ ਤੌਰ ਤੇ ਵਿਚਰ ਰਹੀ ਆ। ਸੋ ਇਹ ਵਜ੍ਹਾ ਆ ਜਿਹਦੀ ਵਜ੍ਹਾ ਕਰਕੇ ਅਸੀਂ ਜਿਹੜਾ ਨਵਾਂ akali dal ਆ ਬਣਾਇਆ। ਅਸੀਂ ਮੂਲ ਰੂਪ ਵਿੱਚ ਸਿਧਾਂਤਕ ਤੌਰ ਤੇ 1920 ਵਾਲਾ ਜਿਹੜਾ ਵਿਧਾਨ ਆ, ਉਹਦੇ ਤੇ ਕੇਂਦਰਿਤ ਕਰਾਂਗੇ, ਲੇਕਿਨ ਸਮੇਂ-ਸਮੇਂ ਆਪਣੇ ਚੇਂਜਸ ਆਉਂਦੀਆਂ ਰਹਿੰਦੀਆਂ ਨੇ, ਉਹਦੇ ਮੁਤਾਬਕ ਜਿਹੜੀਆਂ ਵੀ ਕੋਈ ਤਬਦੀਲੀਆਂ ਕਰਨ ਦੀ ਲੋੜ ਹੋਏਗੀ, ਉਹਦੇ ਵਿੱਚ ਐਡ ਕਰਾਂਗੇ।
ਤੁਹਾਡੇ ਕਹਿਣ ਦੇ ਮੁਤਾਬਕ ਜਿਹੜੇ ਮੂਲ ਰੂਪ ਦੇ ਵਿੱਚ ਮੁੱਦੇ ਸੀਗੇ, ਉਹਨਾਂ ਤੋਂ ਕਿਨਾਰੇ ਤੇ ਹੋ ਗਿਆ ਸ਼੍ਰੋਮਣੀ akali dal ਬਾਦਲ, ਇਸ ਕਰਕੇ ਅਲੱਗਾ ਪਾਰਟੀ ਬਣਾਉਣ ਦੀ ਜ਼ਰੂਰਤ ਮਹਿਸੂਸ ਹੋਈ। ਪਰ akali dal ਬਾਦਲ ਦੇ ਵੱਲੋਂ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ ਹੋਰੀ ਲਗਾਤਾਰ ਇਦਾਂ ਦੀਆਂ ਬਿਆਨਬਾਜ਼ੀਆਂ ਕਰ ਰਿਹਾ ਕਿ Sewa Singh Sekhwan ਹੋਰੀ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਚਾਹੁੰਦੇ ਸੀਗੇ, ਉਹਨਾਂ ਨੂੰ ਪ੍ਰਧਾਨ ਬਣਾਇਆ ਨਹੀਂ ਗਿਆ, ਇਸ ਕਰਕੇ ਉਹਨਾਂ ਨੇ ਬਗਾਵਤ ਕੀਤੀ ਹੈ।
ਇਹ ਬਿਲਕੁਲ ਝੂਠੀ ਗੱਲ ਹੈ। ਨਾ ਮੈਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨਗੀ ਦਾ ਉਮੀਦਵਾਰ ਸਾਂ। ਪ੍ਰੈਸ ਵਾਲੇ ਲੋਕਾਂ ਨੇ ਜ਼ਰੂਰ ਮੇਰਾ ਨਾਂ ਸੀਨੀਅਰ ਹੋਣ ਕਰਕੇ ਤੇ ਨਾਂ ਦੇ ਦਿੰਦੇ ਰਹੇ ਆ। ਨਾ ਮੈਂ ਉਹਨਾਂ ਨੂੰ ਕਦੀ ਕਿਹਾ ਵੀ ਮੈਨੂੰ ਤੁਸੀਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਦਿਓ, ਬਣਾਓ, ਤੇ ਨਾ ਮੈਂ ਉਹਦਾ ਕਦੀ ਉਮੀਦਵਾਰ ਬਣਿਆ।
ਜੀ, ਤੁਸੀਂ ਉਹਦੇ ਉਮੀਦਵਾਰ ਨਹੀਂ ਬਣੇ, ਇਹ ਸਿਰਫ ਅਫਵਾਹਾਂ ਜਿਹੜੀਆਂ ਉਹ ਉਡਾਈਆਂ ਗਈਆਂ, ਕਿਉਂਕਿ ਬਕਾਇਦਾ ਕੁਝ ਲੀਡਰਸ ਦੇ ਨਾਲ ਗੱਲ ਹੋਈ ਸੀ ਤੇ ਉਹਨਾਂ ਨੇ ਇਹੀ ਗੱਲ ਕਹੀ ਸੀਗੀ, ਇਸ ਕਰਕੇ ਅਲੱਗਾ ਜਿਹੜੇ ਹੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ Sewa Singh Sekhwan ਹੋਰਾਂ ਦੇ ਵੱਲੋਂ। ਹੁਣ ਜਦੋਂ ਭਵਿੱਖ ਦੇ ਵਿੱਚ ਇਸ ਪਾਰਟੀ ਦੀ ਅਸੀਂ ਗੱਲ ਕਰਦੇ ਹਾਂ, ਨਵੀਂ ਬਣੀ ਪਾਰਟੀ ਦੀ, ਤਾਂ ਕੀ ਇਸ ਗੱਲ ਦੀ ਸ਼ੋਰਿਟੀ ਹੋਏਗੀ ਕਿ ਜਿਸ ਤਰੀਕੇ ਨਾਲ ਪਹਿਲੀ ਪਾਰਟੀ ਪਰਿਵਾਰਵਾਦ ਦੀ ਸ਼ਿਕਾਰ ਹੋਈ ਹੈ, ਉਸ ਤਰੀਕੇ ਨਾਲ ਇਹ ਪਾਰਟੀ ਜਿਹੜੀ ਆ ਉਹ ਪਰਿਵਾਰਵਾਦ ਦੀ ਸ਼ਿਕਾਰ ਨਹੀਂ ਹੋਏਗੀ?
ਵੇਖੋ, ਜਿਹੜੀਆਂ ਗਲਤੀਆਂ ਪਹਿਲੀ ਪਾਰਟੀ ਨੇ ਕੀਤੀਆਂ ਨੇ, ਜਿਹਦੇ ਕਰਕੇ ਇਹ ਸਾਨੂੰ ਤਰੱਦਦ ਕਰਨਾ ਪਿਆ ਆ, ਉਹ ਗਲਤੀਆਂ ਫਿਰ ਨਹੀਂ ਦੁਹਰਾਵਾਂਗੇ।
ਜੀ, ਅੱਛਾ, ਇੱਕ ਚੀਜ਼ ਹੋਰ ਵੀ ਹੈ, ਹੁਣ ਇਸ ਵੇਲੇ ਬਹੁਤ ਸਾਰੀਆਂ ਪੰਥਕ ਧਿਰਾਂ ਪੰਜਾਬ ਦੇ ਵਿੱਚ ਉੱਭਰਦੀਆਂ ਪਈਆਂ ਨੇ। ਬਰਗਾੜੀ ਦੇ ਵਿੱਚ ਮੋਰਚਾ ਵੀ ਲੱਗਾ ਸੀਗਾ, ਇੱਕ ਪਾਸੇ ਸੁਖਪਾਲ ਖਹਿਰਾ ਹੋਰਾਂ ਦਾ ਧੜਾ ਵੀ ਕੁਝ ਪੰਥਕ ਏਜੰਡਿਆਂ ਨੂੰ ਨਾਲ ਲੈ ਕੇ ਚੱਲਦਾ ਪਿਆ। ਜੇ ਭਵਿੱਖ ਦੇ ਵਿੱਚ ਕਿਸੇ ਕਿਸਮ ਦਾ ਕੋਈ ਸਮਝੌਤਾ ਕਰਨਾ ਪਿਆ ਤੇ ਇਹਨਾਂ ਧਿਰਾਂ ਦੇ ਨਾਲ ਤੁਹਾਡੀ ਪਾਰਟੀ ਵੱਲੋਂ ਸਮਝੌਤਾ ਕੀਤਾ ਜਾ ਸਕਦਾ, ਸੰਭਾਵਨਾਵਾਂ ਹੈਗੀਆਂ ਨੇ?
ਅਸੀਂ ਆਉਣ ਵਾਲੇ ਸਮੇਂ 'ਚ ਉਹ ਕੁਝ ਕਰਾਂਗੇ ਜੋ ਪੰਜਾਬ ਦੇ ਭਲੇ 'ਚ ਹੋਏਗਾ, ਜੋ ਪੰਜਾਬ ਦੇ ਲੋਕਾਂ ਦੇ ਭਲੇ ਦਾ ਹੋਏਗਾ। ਅਸੀਂ ਸਿਵਾਏ ਕਾਂਗਰਸ ਦੇ ਕਿਸੇ ਨੂੰ ਵੀ ਅਛੂਤ ਨਹੀਂ ਗਿਣਦੇ।
ਜੀ।
ਜੋ ਵੀ ਪੰਜਾਬ ਦੇ ਭਲੇ ਦਾ ਪ੍ਰੋਗਰਾਮ ਲੈ ਕੇ ਆਵੇਗਾ, ਅਸੀਂ ਉਹਦੇ ਨਾਲ ਲੈ ਦੇ ਕਰ ਸਕਦੇ ਹਾਂ।
ਜੀ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਵਿੱਚ ਹਿੱਸਾ ਲਏਗੀ ਇਹ ਪਾਰਟੀ?
ਬਿਲਕੁਲ ਲਏਗੀ। ਜੇਕਰ ਪੋਲੀਟੀਕਲ ਪਾਰਟੀ ਨੇ ਇਲੈਕਸ਼ਨਾਂ 'ਚ ਹਿੱਸਾ ਨਹੀਂ ਲੈਣਾ ਤੇ ਹੋਰ ਉਹਦਾ ਕੰਮ ਕੀ ਰਹਿ ਗਿਆ?
ਤੇ 2019 ਦੀਆਂ ਚੋਣਾਂ ਲਈ ਤਿਆਰੀ ਹੈ ਜਾਂ ਉਹ ਅਜੇ ਸੋਚ ਵਿਚਾਰ ਕਰਨੀ ਬਾਕੀ ਹੈ?
ਇਹਦੇ ਵਾਸਤੇ ਵਿਚਾਰ ਕਰਾਂਗੇ ਉਹ, ਕਿਉਂਕਿ ਬਹੁਤ ਨਜ਼ਦੀਕ ਆ ਗਈਆਂ, ਪਾਰਟੀ ਨਵੀਂ ਬਣੀ ਆ। ਅਸੀਂ ਜਿਹੜੇ ਸੀਨੀਅਰ ਸਾਥੀ ਆ, ਉਹ ਬਹਿ ਕੇ ਵਿਚਾਰ ਕਰਾਂਗੇ ਵੀ ਇਸ ਇਲੈਕਸ਼ਨ 'ਚ ਹਿੱਸਾ ਲੈਣਾ ਕਿ ਨਹੀਂ।
ਅੱਛਾ, ਇਸ ਨਵੀਂ ਪਾਰਟੀ ਦੇ ਅਲੱਗਾ ਬਣਨ ਦਾ ਕਾਰਨ, ਵੱਡਾ ਕਾਰਨ ਇਹ ਸੀਗਾ ਕਿ akali dal ਬਾਦਲ ਦੇ ਉੱਤੇ ਪਰਿਵਾਰ ਦਾ ਕਬਜ਼ਾ ਸੀਗਾ, ਟਕਸਾਲੀ ਅਕਾਲੀਆਂ ਨੂੰ ਓਨਾ ਇੱਜ਼ਤ ਮਾਣ ਤੁਹਾਡੇ ਕਹਿਣ ਦੇ ਮੁਤਾਬਕ ਜਾਂ ਤੁਹਾਡੇ ਸਾਥੀਆਂ ਦੇ ਕਹਿਣ ਦੇ ਮੁਤਾਬਕ ਨਹੀਂ ਮਿਲਦਾ ਸੀ, ਉਹ ਸੀਗਾ, ਜਾਂ ਫਿਰ ਜੋ ਬੇਅਦਬੀ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਵਾਪਰੀਆਂ ਉਹਨਾਂ ਨੇ ਵੱਧ ਠੇਸ ਪਹੁੰਚਾਈ ਆ, ਉਸ ਕਰਕੇ ਇਹ ਸਾਰਾ ਕੁਝ ਕਰਨਾ ਪਿਆ?
ਨਹੀਂ, ਵੇਖੋ, ਜਿੱਥੋਂ ਤੱਕ ਇੱਜ਼ਤ ਮਾਣ ਦੀ ਗੱਲ ਆ, ਸਾਡਾ ਪੂਰਾ ਸੀ ਪਾਰਟੀ 'ਚ।
ਜੀ।
ਇਹ ਨਹੀਂ ਅਸੀਂ ਕਹਿ ਸਕਦੇ ਕਿ ਪਾਰਟੀ ਵਿੱਚ ਸਾਡਾ ਇੱਜ਼ਤ ਮਾਣ ਸਤਿਕਾਰ ਨਹੀਂ ਸੀ, ਉਹ ਪੂਰਾ ਸੀ। ਲੇਕਿਨ ਜਿਹੜੀ ਅਸੀਂ ਸਿਧਾਂਤ ਦੀ ਗੱਲ ਕਰਦੇ ਸਾਂ, ਜਿਹਦੀ ਵਜ੍ਹਾ ਕਰਕੇ ਪਾਰਟੀ ਨੂੰ ਢਾਹ ਲੱਗੀ ਤੇ ਪਾਰਟੀ 117 ਵਿੱਚੋਂ 15 ਸੀਟਾਂ ਤੇ ਆ ਗਈ ਤੇ ਪੰਜਾਬ ਵਿੱਚ ਦੂਸਰੇ ਨੰਬਰ ਦੀ ਬਜਾਏ ਵੀ ਤੀਸਰੇ ਨੰਬਰ ਤੇ ਆ ਗਈ। ਜਦੋਂ ਅਸੀਂ ਇਹ ਗੱਲਾਂ ਲੀਡਰਸ਼ਿਪ ਦੇ ਸਾਹਮਣੇ ਰੱਖਦੇ ਸਾਂ ਤੇ ਸਾਡੀ ਉਹ ਗੱਲ ਸੁਣੀ ਨਹੀਂ ਸੀ ਜਾਂਦੀ। ਫਿਰ ਜਦੋਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਸੌਦੇ ਸਾਧ ਨੂੰ ਮਾਫੀ ਦਿੱਤੀ ਆ, ਬਹਿਬਲ ਕਲਾਂ ਜਿਹੜਾ ਕਾਂਡ ਆ ਉਹ ਹੋਇਆ, ਇਸ ਗੱਲ ਤੇ ਵੀ ਅਸੀਂ ਉਹਨਾਂ ਨੂੰ ਇਹ ਕਹਿੰਦੇ ਰਹੇ ਕਿ ਤੁਸੀਂ ਗਲਤ ਕਰ ਰਹੇ ਹੋ, ਇਹ ਗੱਲਾਂ ਗਲਤ ਹੋ ਰਹੀਆਂ, ਇਹਦੇ ਨਾਲ akali dal ਵੀ ਕਮਜ਼ੋਰ ਹੋਏਗਾ, ਖਾਲਸਾ ਪੰਥ ਦਾ ਨੁਕਸਾਨ ਹੋਏਗਾ। ਲੇਕਿਨ ਉਹਨਾਂ ਸਾਡੀ ਕੋਈ ਨਹੀਂ ਸੁਣੀ। ਜਦੋਂ ਅਸੀਂ ਵੇਖਿਆ ਕਿ ਹੁਣ ਸਾਡੀ ਗੱਲ ਦੀ ਸੁਣਵਾਈ ਨਹੀਂ ਹੁੰਦੀ ਤੇ akali dal ਮਰ ਚਲਿਆ ਆ, ਫਿਰ ਅਸੀਂ ਇਹ ਆਵਾਜ਼ ਜਿਹੜੀ ਆ ਬੁਲੰਦ ਕੀਤੀ ਆ ਤੇ ਖਾਲਸਾ ਪੰਥ ਦੀ ਤੇ ਸੰਗਤ ਦੀ ਕਚਹਿਰੀ 'ਚ ਆਪਣਾ ਕੇਸ ਲੈ ਕੇ ਆਏ ਆ।
ਆਖਰੀ ਸਵਾਲ ਹੈ, ਤੁਹਾਨੂੰ ਜਦੋਂ ਪਾਰਟੀ ਬਣਾਈ, ਅਰਦਾਸ ਕਰਨ ਤੋਂ ਬਾਅਦ ਜਦੋਂ ਤੁਸੀਂ ਪ੍ਰੈਸ ਕਾਨਫਰੰਸ ਕਰਨੀ ਸੀ ਤੇ ਇਸ ਪਰਿਸਰ ਦੇ ਵਿੱਚ ਪ੍ਰੈਸ ਕਾਨਫਰੰਸ ਤੱਕ ਜਿਹੜੀ ਆ ਉਹ ਕਰਨ ਨਹੀਂ ਦਿੱਤੀ ਗਈ, ਦਰਵਾਜ਼ੇ ਜਿਹੜਾ ਉਹ ਬੰਦ ਕਰ ਦਿੱਤੇ ਗਏ, ਇਸ ਰਵੱਈਏ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਵੇਖੋ, ਇਹੀ ਤੇ ਰਵੱਈਆ ਜਿਹਦੀ ਵਜ੍ਹਾ ਕਰਕੇ ਨਵੀਂ ਪਾਰਟੀ ਬਣੀ ਆ। ਇਹ ਸਾਧ ਸੰਗਤ ਦਾ ਅਸਥਾਨ ਆ, ਇੱਥੇ ਕਿਸੇ ਨੂੰ ਵੀ ਮਨ੍ਹਾ ਨਹੀਂ ਕੀਤਾ ਜਾ ਸਕਦਾ। ਇੱਥੇ ਕੋਈ ਵੀ ਦੇਸ਼ ਵਿਦੇਸ਼ ਚੋਂ ਕਿਸੇ ਵੀ ਜਾਤ ਬਰਾਦਰੀ ਊਚ ਨੀਚ ਕੋਈ ਵੀ ਆਵੇ, ਕਿਸੇ ਨੂੰ ਇੱਥੇ ਮਨ੍ਹਾ ਨਹੀਂ, ਕਿਉਂਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਚੌਂ ਵਰਣਾਂ ਨੂੰ ਹੀ ਇੱਥੇ ਆਉਣ ਦਾ ਹੱਕ ਹੈ। ਤੇ ਅਸੀਂ ਅੱਜ ਘੱਟੋ ਘੱਟ 8-7 ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਹਾਂ ਔਰ ਸੀਨੀਅਰ ਲੀਡਰਸ਼ਿਪ ਹੈ, MP ਸਾਹਿਬ ਸੀ ਸਾਡੇ ਪ੍ਰਧਾਨ ਸਾਹਿਬ, ਉਹਨਾਂ ਨੂੰ ਇਹ ਇਸ ਤਰ੍ਹਾਂ ਦਰਵਾਜ਼ਾ ਬੰਦ ਕਰ ਦੇਣਾ ਕਿ ਇੱਥੇ ਤੁਸੀਂ ਪ੍ਰੈਸ ਕਾਨਫਰੰਸ ਨਹੀਂ ਕਰਨੀ, ਮਾਈਕ ਨਾ ਦੇਣਾ, ਸਹਿਯੋਗ ਨਾ ਕਰਨਾ, ਇਹਦਾ ਮਤਲਬ ਇਹ ਆ ਵੀ ਜੋ ਅਸੀਂ ਕਹਿ ਰਹੇ ਸਾਂ ਕਿ ਬਾਦਲ ਪਰਿਵਾਰ ਦਾ ਕਬਜ਼ਾ ਆ, ਇਹ ਡਿਕਟੇਟਰਸ਼ਿਪ ਆ। ਔਰ ਜਿਹੜੀ ਗੱਲ ਅਸੀਂ ਕਹਿੰਦੇ ਹਾਂ ਕਿ ਸ਼੍ਰੋਮਣੀ ਕਮੇਟੀ ਰਾਜਨੀਤੀ ਦੀ ਭੇਟ ਚੜ੍ਹੀ ਆ, ਇਹ ਰਾਜਨੀਤੀ ਦੀ ਭੇਟ ਨਹੀਂ ਤਾਂ ਹੋਰ ਕੀ ਆ, ਉਹਦੀ ਇਹ ਮਿਸਾਲ ਆ।
ਇਸ ਤਰੀਕੇ ਦਾ ਰਵੱਈਆ ਲੱਗਦਾ ਨਹੀਂ ਕਿ ਥੋੜ੍ਹਾ ਡਰ ਪੈਦਾ ਹੋ ਗਿਆ ਸ਼੍ਰੋਮਣੀ akali dal ਬਾਦਲ ਦੇ ਵਿੱਚ?
ਇਹ ਤੇ ਉਹਨਾਂ ਨੂੰ ਪਤਾ ਹੋਊਗਾ, ਇਹ ਉਹ ਦੱਸ ਸਕਦੇ ਆ ਵੀ ਸਾਨੂੰ ਡਰ ਆ ਕਿ ਜਾਂ ਨਹੀਂ। ਲੇਕਿਨ ਇੱਕ ਗੱਲ ਜ਼ਰੂਰ ਆ ਕਿ ਅੱਜ ਜਿਵੇਂ ਇਕੱਠ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਤੇ ਲੋਕ ਆਪ ਮੁਹਾਰੇ ਆਏ ਨੇ, ਇਹ ਗੱਲ ਸਾਬਤ ਕਰਦੀ ਆ ਵੀ ਹੁਣ ਬਾਦਲ ਸਾਹਿਬ ਨੂੰ ਚੰਗੀ ਤਰ੍ਹਾਂ ਕਿਤੇ ਨਿਵੇਕਲੇ ਬਹਿ ਕੇ ਸੋਚਣਾ ਪਏਗਾ ਵੀ ਹੁਣ ਪਰਿਵਾਰ ਰੱਖਣਾ ਕਿ ਪਾਰਟੀ ਰੱਖਣੀ ਆ। ਮੈਂ ਸਲਾਹ ਦਿੰਦਾ ਬਾਦਲ ਸਾਹਿਬ ਨੂੰ ਕਿ ਪਾਰਟੀ ਉਹ ਆ ਜਿਹਨੇ ਤੁਹਾਨੂੰ 5 ਵਾਰੀ ਪੰਜਾਬ ਦੀ ਰਾਜ ਸੱਤਾ ਦਿੱਤੀ ਆ, ਤੁਸੀਂ ਉਹਨੂੰ ਮਾਂ ਵੀ ਕਹਿੰਦੇ ਰਹੇ ਹੋ। ਹੁਣ ਮਾਂ ਚੁਣ ਲਓ, ਪਰਿਵਾਰ ਨਾ ਚੁਣੋ। ਪਰਿਵਾਰ ਕੋਲ ਤੇ ਹੋਰ ਬੜੇ ਵੱਡੇ ਕਾਰੋਬਾਰ ਆ, ਬੜਾ ਪੈਸਾ ਆ, ਬੜਾ ਕੁਝ ਕਰ ਸਕਦੇ ਆ। ਹੁਣ ਜਾਂ ਪਰਿਵਾਰ ਬਚਣਾ ਜਾਂ ਪਾਰਟੀ ਬਚਣੀ ਆ। ਹੁਣ ਪਰਿਵਾਰ ਛੱਡ ਦਿਓ, ਪਾਰਟੀ ਬਚਾ ਲਓ, ਤਾਂ ਕਿ ਸਿੱਖ ਕੌਮ ਦਾ ਭਲਾ ਹੋ ਸਕੇ, ਖਾਲਸਾ ਪੰਥ ਦਾ ਭਲਾ ਹੋ ਸਕੇ, ਪੰਜਾਬ ਦਾ ਭਲਾ ਹੋ ਸਕੇ।
ਜੀ, ਇੱਕ ਆਖਰੀ ਸਵਾਲ ਕਿ ਜੇ ਬਾਰ-ਬਾਰ ਕਿਹਾ ਜਾ ਰਿਹਾ ਸੀ ਕਿ ਸੁਖਬੀਰ ਬਾਦਲ ਹੋਰੀ ਪਾਰਟੀ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦੇਣ, ਜੇ ਹੁਣ ਵੀ ਅਸਤੀਫਾ ਕਿਤੇ ਆ ਜਾਂਦਾ ਹੈ ਤੇ ਵਾਪਸ ਉਹਨਾਂ ਦੇ ਨਾਲ ਸਾਂਝ ਪੈਣ ਦੀ ਕੋਈ ਸੰਭਾਵਨਾ ਨਜ਼ਰ ਆਉਂਦੀ ਹੈ ਜਾਂ ਇਸੇ ਤਰੀਕੇ ਨਾਲ ਅਲੱਗਾ ਲੜਾਈ ਲੜੀ ਜਾਏਗੀ?
ਹੁਣ ਅਸੀਂ ਲక్ష్ਮਣ ਰੇਖਾ ਪਾਰ ਕਰ ਗਏ।
ਜੀ।
ਅਸੀਂ ਬੜਾ ਸਮਾਂ ਦਿੱਤਾ, 5-4 ਮਹੀਨੇ ਦਾ ਸਮਾਂ ਦਿੱਤਾ। ਜਦੋਂ ਉਹਨਾਂ ਨੇ ਸਾਡੇ ਵੱਲ ਕੋਈ ਇਹੋ ਜਿਹਾ ਕਦਮ ਵਧਾਇਆ ਹੀ ਨਹੀਂ। ਨਾਲੇ ਮੈਂ ਸਮਝਦਾ ਕਿ ਜਿਹੜੀਆਂ ਭੁੱਲਾਂ ਉਹਨਾਂ ਨੇ ਕੀਤੀਆਂ ਨੇ, ਜਿਹੜੇ ਬੱਜਰ ਪਾਪ ਉਹਨਾਂ ਨੇ ਕੀਤੇ ਆ, ਉਹਨਾਂ ਨਾਲ ਮਿਲਣ ਦਾ ਸਾਡਾ ਕੋਈ ਮਤਲਬ ਨਹੀਂ ਬਣਦਾ।
ਸ਼ੁਕਰੀਆ Sewa Singh Sekhwan ਜੀ। ਔਰ ਇਹ ਸਨ Sewa Singh Sekhwan ਹੋਰੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਲਕਸ਼ਮਣ ਰੇਖਾ ਉਹ ਪਾਰ ਕਰਕੇ ਜਿਹੜਾ ਉਹ ਆ ਗਏ ਆ, ਇਸ ਕਰਕੇ ਉਹ ਹੁਣ ਦੁਬਾਰਾ ਸ਼੍ਰੋਮਣੀ akali dal ਬਾਦਲ ਦੇ ਨਾਲ ਸਾਂਝ ਬਣਾਉਣ ਦੇ ਕਿਸੇ ਤਰੀਕੇ ਦੇ ਵੀ ਰੌਂ ਦੇ ਵਿੱਚ ਨਜ਼ਰ ਨਹੀਂ ਆਉਂਦੇ। ਸਿੱਧੇ ਤੌਰ ਤੇ ਅੱਜ ਨਵੀਂ ਪਾਰਟੀ ਦਾ ਐਲਾਨ ਕਰ ਦਿੱਤਾ ਗਿਆ, ਸ਼੍ਰੋਮਣੀ akali dal ਟਕਸਾਲੀ। ਇਹ ਨਵੀਂ ਪਾਰਟੀ ਪੰਜਾਬ ਦੇ ਸਿਆਸੀ ਭਵਿੱਖ ਦੇ ਵਿੱਚ ਆਪਣੀ ਕਿਹੜੀ ਥਾਂ ਬਣਾਉਂਦੀ ਹੈ, ਕਿਵੇਂ ਬਣਾਉਂਦੀ ਹੈ ਤੇ ਕਿੰਨੋਂ ਕੁ ਸਿਆਸੀ ਜ਼ਮੀਨ ਦੇ ਉੱਤੇ ਆਪਣੀ ਪਕੜ ਮਜ਼ਬੂਤ ਕਰ ਪਾਉਂਦੀ ਹੈ, ਫਿਲਹਾਲ ਇਹ ਆਉਣ ਵਾਲਾ ਸਮਾਂ ਦੱਸੇਗਾ। ਦਾਅਵੇ ਬਹੁਤ ਕੀਤੇ ਜਾ ਰਹੇ ਆ, ਵਾਅਦੇ ਬਹੁਤ ਕੀਤੇ ਜਾ ਰਹੇ ਆ, ਇਹਨਾਂ ਦਾਅਵਿਆਂ ਵਾਅਦਿਆਂ ਦਾ ਹਸ਼ਰ ਆਉਣ ਵਾਲੇ ਸਮੇਂ ਤੇ ਪਤਾ ਲੱਗੇਗਾ। ਕੈਮਰਾਮੈਨ ਬੌਬੀ ਦੇ ਨਾਲ ਜਸਵੀਰ, ਟੀਵੀ ਪੰਜਾਬ, ਅੰਮ੍ਰਿਤਸਰ।